ਪੱਤਰਕਾਰ ਬੰਦੂ ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਮੈਂ ਸਭ ਦਾ ਮਿਲਗਾ ਸਵਾਗਤ ਕਰਦਾ ਹਾਂ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਇੱਕ ਆਖਰੀ ਚਰਨ ਦਾ ਇਲੈਕਸ਼ਨ ਰਹਿ ਗਿਆ ਹੈ ਪੰਜਾਬ ਵਿੱਚ ਇਸ ਤੋਂ ਪਹਿਲਾਂ ਜੇ 6 ਚਰਨ ਦੇ ਇਲੈਕਸ਼ਨ ਹੋਏ ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਬਖ ਬਖ ਸਟੇਟਾਂ 'ਚ ਬੜੇ ਭਾਰੀ ਬਹੁਮਤ ਨਾਲ ਆ ਰਹੀ ਹੈ भारतीय जनता पार्टी ने एक नारा देता सी, चार सौ पार की बार सुभाविक गल है असि अपने कम के आधार से लोगों को वोट चाहते हाँ प्रधानमंत्री जी अज तो दस साल पहले जो सत्ता आए आम आदमी का जीवन स्तर किस तरह सुधरे आम आदमी के कारण जो भ्रिष्टाचार है वो सारा इतो खत्म किस तरह हो ए? ਸਭ ਤੋਂ ਉਹਨਾਂ ਨੇ ਪਹਿਲੇ ਲੋਕਾਂ ਦੇ ਜਨਦਨ ਖਾਤੇ ਖੁਲਵਾ ਕੇ ਉਹਦੇ ਮਾਧਿਅਮ ਨਾਲ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਗੱਲਾਂ ਛੋਟੀਆਂ-ਛੋਟੀਆਂ ਹੁੰਦੀਆਂ ਨੇ ਲੇਕਿਨ ਜਿਸ ਤਰ੍ਹਾਂ ਆਮ ਆਦਮੀ ਦੇ ਘਰਾਂ ਵਿੱਚ ਸੁਚੱਜੇ ਨਹੀਂ ਸੀ ਉਹਨਾਂ ਨੂੰ ਬਣਾ ਕੇ ਲੋਕਾਂ ਦਾ ਜੀਵਨ ਸਤਿ ਸੁਧਾਰਿਆ 8 ਕਰੋੜ ਲੋਕਾਂ ਨੂੰ ਪੂਰੇ ਦੇਸ਼ ਵਿੱਚ ਮਕਾਨ ਦੇ ਕੇ ਇੱਕ ਸਫਲ ਪ੍ਰਯੋਗ ਕੀਤਾ ਹੈ ਇਸ ਤੋਂ ਇਲਾਵਾ ਵਿਸ਼ੇਸ਼ ਕਰਕੇ ਹੈਲਥ ਦੇ ਖੇਤਰ ਵਿੱਚ ਤੇ ਸਿੱਖਿਆ ਦੇ ਖੇਤਰ ਵਿੱਚ ਬਹੁਤ ਵਾਅਦਾ ਹੋਇਆ ਹੈ ਪੂਰੇ 60-65 ਸਾਲ ਜਦੋਂ ਤੱਕ ਬਾਕੀ ਸਰਕਾਰਾਂ ਰਹੀਆਂ ਤੋਂ ਜਿੱਥੇ ਤੱਕ ਐਮਸ ਦੀ ਗੱਲ ਹੈ ਪੂਰੇ ਦੇਸ਼ ਵਿੱਚ ਕੇएमसी ਦੂਜੀ ਵਾਰ ਅਟਲ ਬਿਹਾਰੀ ਵਾਜਪਈ ਜੀ ਨੇ ਬਣਾਇਆ ਉਸ ਤੋਂ ਬਾਅਦ ਕੁੱਲ ਮਿਲਾ ਕੇ 3 ਐਮਸ ਅੱਜ 19 ਦੀ ਤعداد ਵਿੱਚ ਏਮਜ਼ ਬਣ ਚੁੱਕੇ ਹਨ ਔਰ ਮੇਰੇ ਵੀ ਜੰਮੂ ਕਸ਼ਮੀਰ ਪਹਿਲੀ ਸਟੇਟ ਹੈ ਜਿਹਦੇ ਵਿੱਚ ਦੋ ਏਮਜ਼ ਦਿੱਤੇ ਗਏ ਹੈ ਕਿ ਜੰਮੂ ਕਸ਼ਮੀਰ ਪਹਾੜੀ ਵਾਲਾ ਇਲਾਕਾ ਹੋਣ ਦੇ ਕਾਰਨ ਕੋਈ ਐਸਾ ਖੇਤਰ ਨਹੀਂ ਹੈ ਜਿੱਥੇ ਆਮ ਆਦਮੀ ਦੇ ਜਿਹਨੀਆਂ ਯੋਜਨਾ ਹਨ ਪਾਣੀ ਔਰ ਬਿਜਲੀ ਹਰ ਘਰ ਵਿੱਚ ਨਲ ਔਰ ਹਰ ਜਗ੍ਹਾ ਬਿਜਲੀ ਪਹਿਲੀ ਵਾਰ ਪੂਰੇ ਦੇਸ਼ ਵਿੱਚ ਹੋਇਆ 70 ਸਾਲ ਕਾਂਗਰਸ ਗਰੀਬ ਦੇਸ਼ ਗਰੀਬ ਦੇਸ਼ ਗਰੀਬ ਦੇਸ਼ ਕਹਿ ਕੇ ਉਸਦੀ ਰਹੀ ਜਦੋਂ ਅਸੀਂ ਬਚਪਨ ਵਿੱਚ ਸਾਂ ਉਸ ਵੇਲੇ ਵੀ ਰੋਟੀ ਕਪੜਾ ਔਰ ਮਕਾਨ ਫਿਲਮ ਆਈ ਸੀ ਮੁੱਦੇ 70 ਸਾਲ ਵਿੱਚ ਉਹੀ ਹੋ ਸਨ ਤੇ ਜਦੋਂ ਤੱਕ 2004 ਤੱਕ ਕਾਂਗਰਸ ਰਹੀ ਅੱਜ ਵੀ ਉਹਨਾਂ ਦੇ ਮੁੱਦੇ ਉਹੀ ਰਹੇ ਹਨ ਸੜਕਾਂ ਦੇ ਖੇਤਰ ਵਿੱਚ ਜਿਸ ਤਰ੍ਹਾਂ ਅਸੀਂ ਪੂਰੇ ਹਿੰਦੁਸਤਾਨ ਵਿੱਚ ਐਕਸਪ੍ਰੈਸ ਹਾਈਵੇਜ਼ ਨੈਸ਼ਨਲ ਹਾਈਵੇਜ਼ ਦਾ ਜਾਲ ਵਿਛਾਇਆ ਹੈ ਇਹ ਸਾਡੇ ਵਾਸਤੇ ਇੱਕ ਬੜੀ ਗਰਵ ਦੀ ਗੱਲ ਹੈ ਜਿੱਥੇ ਅਸੀਂ ਕਸ਼ਮੀਰ ਆਪਣੇ ਇੱਥੋਂ 14 ਘੰਟੇ ਵਿੱਚ ਪਹੁੰਚਦੇ ਸਾਂ ਅੱਜ ਗੁਰਦਾਸਪੁਰ ਤੋਂ ਲੈ ਕੇ 6 ਘੰਟੇ ਵਿੱਚ ਅਸੀਂ ਪਹੁੰਚ ਸਕਦੇ ਹਾਂ ਆਉਣ ਵਾਲੇ ਜੂਨ ਵਿੱਚ ਇੱਥੇ ਰੇਲ ਦੀ ਵੀ ਸ਼ੁਰੂਆਤ ਕੀਤੀ ਜਾ ਰਹੀ ਹੈ ਮੇਰਾ ਕਹਿਣ ਦਾ ਮਤਲਬ ਹੈ ਕਿ ਕਠਿਨ ਖੇਤਰ 246 ਨਵੇਂ ਮੈਡੀਕਲ ਕਾਲਜ पूरे देश में बनाना और उन्होंने पुराने कॉलेजों में सीटा बधा लोगे बहर जाते सब पढ़ने लेकिन देश का पैसा देश में रहे और लोग बाद बन के विदेशों में जाते हैं साढ़े एम्स बना के साड़े काम नौर्थ इस्ट। नौर्थ इस्ट साथ डॉक्टर उतम कर असं देखिए नॉर्थ ईस्ट नॉर्थ ईस्ट में सत दियाँ सत्त स्टेटा डिस्टल स्टेटा कही जान अज सब खुशहाल स्टेट्स ने ਸਾਡਾ ਕਹਿੰਦਾ ਮਕਸਦ ਹੈ ਕਿ ਭਾਰਤੀ ਹਿੰਦੂਤਾ ਪਾਰਟੀ ਜਿੱਥੇ ਡਬਲ ਇੰਜਨ ਦੀ ਸਰਕਾਰ ਹੈ ਉੱਥੇ ਹਮੇਸ਼ਾ ਵਾਅਦਾ ਹੋਇਆ ਹੈ ਔਰ ਅਸੀਂ ਅੱਗੇ ਵਧਿਆ ਜਿੱਥੇ ਤੱਕ ਜੰਮੂ ਕਸ਼ਮੀਰ ਦੀ ਤੁਹਾਡਾ ਗੱਲ ਕਰਾ ਦਫਾ 370 ਤੋੜ ਕੇ ਮੈਂ ਤਾਂ ਅਸੀਂ ਭੁਗਤ ਭੁਗੀ ਹਾਂ ਕਈ ਵਾਰ ਸਾਡੇ ਉੱਪਰ ਗੋਲੀਆਂ ਚੱਲੀਆਂ ਕਈ ਵਾਰੀ ਸਾਡੇ ਤੇ ਹਮਲੇ ਹੋਏ ਲੇਕਿਨ ਮੈਂ ਵੀ ਸਰਕਾਰ ਨੂੰ ਸੰਜਣਾਉ ਅਸੀਂ ਸਰਕਾਰ ਦਾ ਸਮਰਥਨ ਮੈਂ ਹੀ ਵਾਪਸ ਲਿਆ ਸੀ ਕਿ ਸਰਕਾਰ ਟੁੱਟੀ ਸੀ ਉਹਦਾ ਕਾਰਨ ਹੈ ਕਿ 370 ਟੁੱਟੀ ਅੱਜ ਰੋਜ਼ ਜਿਹੜੇ ਉੱਥੇ ਬੰਦ ਹੁੰਦੇ ਸੀ ਦੋ-ਦੋ ਮਹੀਨੇ ਤੱਕ ਬੰਦ ਰਹਿਣਾ ਕੈਲੰਡਰ ਜਾਰੀ ਹੁੰਦਾ ਸੀ। ਔਰ ਅੱਜ ਉਹ ਕੈਲੰਡਰ ਜਾਰੀ ਨਹੀਂ ਹੁੰਦੇ। ਜਮਾਤ, ਹੁਰੀਅਤ ਉਹਨਾਂ ਤੇ ਬੈਨ ਲਗਾ ਦਿੱਤਾ ਗਿਆ। ਬੱਚਿਆਂ ਦੇ ਸਕੂਲ ਇੱਕ ਸਾਲ ਵਿੱਚ ਸਿਰਫ 2 ਮਹੀਨੇ 3 ਮਹੀਨੇ ਲੱਗਦੇ ਸਨ। ਅੱਜ ਪੂਰਾ ਸਾਲ ਲੋਕ ਸਕੂਲ ਜਾ ਰਹੇ ਹਨ। ਮਿਲਟਨ ਤੱਕ ਇਹ ਜਨਾਜਾ ਜਾਂਦਾ ਸੀ। ਇਹ ਵਿੱਚ ਲੱਖਾਂ ਲੋਕ ਵਿਚੇ ਚੱਲ ਪੈਂਦੇ ਸੀ। ਅੱਜ ਉਹ ਚੀਜ਼ ਬਿਲਕੁਲ ਨਹੀਂ ਹੈ। ਪੱਥਰਬਾਜੀ ਬਿਲਕੁਲ ਖਤਮ ਕਰ ਦਿੱਤੀ ਗਈ ਹੈ। ਅਸੀਂ ਆਪਣੇ ਕੰਮ ਦੇ ਆਧਾਰ ਤੇ ਚਾਹੇ ਉਹ ਨਾਰਥੀਸਟ ਹੋਵੇ ਚਾਹੇ ਜੰਮੂ ਕਸ਼ਮੀਰ ਹੋਵੇ ਔਰ ਜਿਹੜੇ ਲੋਕ ਕਹਿੰਦੇ ਸਨ ਕਿ ਦਫਾ 370 ਨੂੰ ਛੇੜਿਆ ਇੱਥੇ ਖੂਨ ਦੀ ਹੋਲੀ ਖੇਲੀ ਜਾਏਗੀ ਸ਼ਿਮਲਾਗੜ ਦੀਆਂ ਸੜਕਾਂ ਲਾਲ ਹੋ ਜਾਣਗੀਆਂ ਔਰ ਫਰਕੁਦੁੱਲਾ ਜਿਹੇ ਲੋਕ 10 ਬਾਰ ਇਹ ਪ੍ਰਧਾਨ ਮੰਤਰੀ ਬਣ ਕੇ ਆਏ ਦਫਾ 370 ਕੋ ਕੁਝ ਨਹੀਂ ਹੋ ਸਕਦਾ ਮੇਰਾ ਮਤਲਬ ਹੈ ਕਿ ਚਾਹੇ ਆਰਥਿਕ ਖੇਤਰ ਹੋਵੇ ਚਾਹੇ ਵਿਦੇਸ਼ ਨੀਤੀ ਹੋਵੇ ਯੂਕਰੇਨ ਚ ਜਦੋਂ ਯੁੱਧ ਰਸ਼ੀਆ ਦਾ ਸ਼ੁਰੂ ਹੋਇਆ ਤੇ ਕਿੰਨੇ ਲੋਕ ਉਥੇ ਫਸੇ ਸਨ ਔਰ ਬੜੇ ਇੱਜ਼ਤ ਨਾਲ ਪ੍ਰਧਾਨ ਮੰਤਰੀ ਨੇ ਪੁਤਿਨ ਸਾਹਿਬ ਨੂੰ ਵੀ ਫੋਨ ਕੀਤਾ ਜਾਨਸਕੀਨ ਨੂੰ ਵੀ ਫੋਨ ਕੀਤਾ 8 ਘੰਟੇ ਯੁੱਧ ਬੰਦ ਹੋਇਆ ਔਰ ਜਿਹੜਾ ਵੀ ਭਾਰਤ ਦਾ ਝੰਡਾ ਲਗਾ ਕੇ ਆਂਦਾ ਸੀ ਉਹਦੀ ਗੱਡੀ ਨੂੰ ਕੋਈ ਛੇੜਦਾ ਨਹੀਂ ਸੀ ਉਹ ਆਰਾਮ ਨਾਲ ਸਾਡੇ 30 ਜਵ ਹਜ਼ਾਰ ਲੋਕਾਂ ਚੋਂ ਇੱਕ ਵੀ ਵਿਅਕਤੀ ਦਾ ਬਾਲ ਬੰਕਾ ਨਹੀਂ ਹੋਇਆ ਇਹ ਹਿੰਦੁਸਤਾਨ ਦੇ ਝੰਡੇ ਦਾ ਮਰਮਾਨ ਹੈ ਅੱਜ ਦੂਸਰੇ ਦੇਸ਼ਾਂ ਦੇ ਰਾਸ਼ਟਰਪਤੀ ਸਾਡੇ ਪ੍ਰਧਾਨ ਮੰਤਰੀ ਦੇ ਚਰਨ ਛੂਹਦੇ ਹਨ ਇਥੇ ਤੱਕ ਸਵਾਲ ਹੈ ਸਾਡੀ ਰਿਲੀਜੀਅਸ ਟੂਰਿਜ਼ਮ ਦਾ ਕਾਸ਼ੀ ਵਿਸ਼ਨਾਥ ਹੋਏ ਬਨਾਰਸ ਹੋਏ ਗੰਗਾ ਦਾ ਘਾਟ ਹੋਏ ਆ ਰਾਮ ਮੰਦਰ ਹੋਏ ਅਸੀਂ ਜੋ ਪਹਿਲੇ ਸਾਡੇ ਮੁੱਦੇ ਸਨ 1953 ਚ ਅੱਜ ਸਾਡੇ ਮੁੱਦੇ ਡਾਕਟਰ ਸ਼ਾਮਾ ਪ੍ਰਸ਼ਾਦ ਮੁਕਰਜੀ ਤੋਂ ਲੈ ਕੇ ਉਹੀਓ ਸਾਡੇ ਮੁੱਦੇ ਚਲੇ ਔਰ ਜਦੋਂ ਅਸੀਂ ਬਹੁਮਤ ਦੀ ਸਰਕਾਰ ਵਿੱਚ ਆਏ ਅਸੀਂ ਸਭ ਕੁਝ ਕਰਕੇ ਦੱਸਿਆ ਇਸ ਦੇਸ਼ ਵਿੱਚ ਬਹੁਤ ਕੁਝ ਕਰਨਾ ਬਾਕੀ ਹੈ ਔਰ ਬਾਕੀ ਜਿਹੜੇ ਸਾਡੇ ਲੋਕ ਹਨ ਉਹ ਚਾਹੁੰਦੇ ਹਨ ਕਿ ਜਿਹੜੀ ਆਈਐਨਡੀਆ ਗਠਵੰਦਾਂ ਨੇ ਜਿੱਥੇ-ਇੱਥੇ ਸਟੇਟਾਂ ਚ ਰਾਜ ਹੈ ਉਹਨਾਂ ਦੀ ਹਾਲਤ ਦੇਖ ਲਓ ਬੰਗਾਲ ਚ ਹਾਲਤ ਦੇਖ ਲਓ ਸੌਥੀ ਚ ਹਾਲਤ ਦੇਖ ਲਓ ਇਵਨ ਪੰਜਾਬ ਚ ਸਾਡਾ ਸਭ ਦਾ ਚਾ ਮੁੱਗ ਗਿਆ ਅਸੀਂ ਕਾਂਗਰਸ ਨੂੰ ਵੀ ਅਜਮਾ ਲਿਆ ਅਸੀਂ ਅਕਾਲੀਆਂ ਨੂੰ ਵੀ ਅਜਮਾ ਲਿਆ ਅਸੀਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਵੀ ਦੇਖ ਲਿਆ ਇੱਕ ਡੇਢ ਸਾਲ ਚ ਜਾਂ ਭਿਸ਼ਟਾਚਾਰ ਇਹ ਤੁਹਾਡੇ ਸਾਹਮਣੇ ਜਿੱਥੇ ਤੱਕ ਕਰਤਾਰਪੁਰ ਲੰਘੇ ਦਾ ਸਵਾਲ ਹੈ ਤੁਹਾਨੂੰ ਸਭ ਨੂੰ ਪਤਾ ਹੈ ਇੱਕ ਬੜੀ ਵੱਡੀ ਅਚੀਵਮੈਂਟ ਹੈ ਪ੍ਰਧਾਨ ਮੰਤਰੀ ਜੀ ਦੇ ਪਰਸੋਂ ਦੇ ਸਖਸ਼ਾਤਕਾਰ ਵਿੱਚ ਇੰਟਰਵਿਊ 'ਚ ਉਹਨਾਂ ਨੇ ਸਾਫ਼ ਕਿਹਾ 1971 ਵਿੱਚ ਜਦੋਂ ਅਸੀਂ ਇਹ ਯੁੱਧ ਜਿੱਤਿਆ 90 ਹਜ਼ਾਰ ਸੈਨਿਕ ਜਨਰਲ ਜਗਦੀਸ਼ ਸਿੰਘ ਅਰੋੜਾ ਦੇ ਨੇਤੇ ਤੁਲ ਜਸੀਂ ਗ੍ਰਿਫਤਾਰ ਕੀਤੇ ਉਸ ਵੇਲੇ ਕੋਈ ਵੀ ਸੌਦਾ ਉਸ ਹੋ ਸਕਦਾ ਸੀ ਸੈਨਾ ਤੇ ਸਾਡੇ ਲੋਕਾਂ ਨੇ ਆਪਣੇ ਬਲੀਦਾਨ ਦੇ ਕੇ ਇਹ ਜਿੱਤ ਕੀਤੀ ਲੇਕਿਨ ਅਸੀਂ ਟੇਬਲ ਦੀ ਲੜਾਈ ਹਾਰ ਗਏ ਉਸ ਵੇਲੇ ਅਸੀਂ ਕਰਤਾਰਪੁਰ ਲੈਣਾ ਚਾਹਦੇ ਆ ਆਰਾਮਨਾਲ ਲੈ ਸਕਦੇ ਸੀ ਲੇਕਿਨ ਉਹ ਹੀ ਉਹ ਨੀयत ਢਿੱਲੀ ਪਾਲਿਸੀ ਔਰ ਦੂਸਰਾ ਅੱਜ ਇਹ ਕੀ ਆ ਜਾਂਦਾ ਹੈ ਖਾਸ ਕਰਕੇ ਖਤਰਨਾਕ ਇਰਾਦੇ ਸਾਡੇ ਸ਼ਡਿਊਲ ਕਾਸ ਸ਼ਡਿਊਲ ਟ్రਾਈਬ ਬੈਕਵਰਡ ਕਲਾਸਿਸ ਇਹਨਾਂ ਨੂੰ ਹਰ ਚੀਜ਼ ਚ ਪ੍ਰਾਥਮਿਕਤਾ ਦਿੱਤੀ ਲੇਕਿਨ ਅੱਜ ਚੰਦ ਮੁਸਲਿਮ ਬੋਰਡ ਬੈਂਕ ਦੀ ਖਾਤਰ ਇਹ ਕੀ ਆ ਜਾਂਦਾ ਹੈ ਕਿ ਬਲਮੋਨ ਸਿੰਘ ਜੀ ਨੇ ਕਿਹਾ ਮੁਸਲਮਾਨਾਂ ਦਾ ਪਹਿਲਾ ਅਧਿਕਾਰ ਇਸ ਚੀਜ਼ ਤੇ ਬੰਦਾ ਹੈ ਕਿਸੇ ਵੀ ਚੀਜ਼ ਤੇ ਔਰ بار-बार ਰਾਹੁਲ ਗਾਂਧੀ ਸैम ਪਿਤਰੋਦਾ ਜਿਹੜੇ ਉਹਨਾਂ ਦੇ ਸਲਾਹਕਾਰ ਨੇ ਉਹਨਾਂ ਨੇ ਸਾਰੀਆਂ ਚੀਜ਼ਾਂ ਕਹੀਆਂ ਕਿ ਆਉਣ ਵਾਲੇ ਟਾਈਮ 'ਚ ਜਿੰਨੀ ਜਿੰਨੀ ਆਬਾਦੀ ਹੈ ਉਹਨੂੰ ਉਹਨਾਂ ਇੱਕ ਹਿੱਸਾ ਦੇਵਾਂਗੇ ਕਹਿੰਦਾ ਮਤਲਬ ਹੈ ਕਿ ਅਪੀਜ਼ਮੈਂਟ ਪਾਲਿਸੀ ਨਾਲ ਸਾਡਾ ਦੇਸ਼ ਬਰਬਾਦ ਹੋਇਆ ਹੈ ਸਾਡੀ ਪਾਲਿਸੀ ਹੈ ਅਪੀਜ਼ਮੈਂਟ ਆਫ ਨਨ ਜਸਟਿਸ ਫਾਰ ਆਲ ਅਸੀਂ ਇਸ ਚੀਜ਼ ਤੇ ਵਿਸ਼ਵਾਸ ਕਰਦੇ ਹਾਂ ਔਰ ਜਿਹੜੀ ਖਬਰਾਂ ਆ ਰਹੀਆਂ ਨੇ ਅੱਛੀਆਂ ਖਬਰਾਂ ਆ ਰਹੀਆਂ ਨੇ ਪੰਜਾਬ ਤੇ ਸੱਤਾ ਸੀਟਾਂ 'ਚ ਮੋਰ ਦੈਨ ਹਾਫ ਭਾਰਤੀ ਜਨਤਾ ਪਾਰਟੀ ਇਸ ਵਾਰ ਜਿੱਤੇਗੀ ਔਰ ਮੈਂ ਪੱਤਰਕਾਰਾਂ ਦੇ ਮਾਧਿਅਮ ਨਾਲ ਕਿਉਂਕਿ ਤੁਸੀਂ ਸਾਡੇ ਵਿੱਚ ਇੱਕ ਬ੍ਰਿਜ ਹੋ ਜਨਤਾ ਦੇ ਵਿੱਚ ਔਰ ਸਾਡੇ ਵਿੱਚ ਔਰ ਹਮੇਸ਼ਾ ਤੁਸੀਂ ਸਹੀ ਗੱਲ ਲੋਕਾਂ ਦੇ ਅੱਗੇ ਪਹੁੰਚਾਈ ਹੈ ਤੇ ਮੈਂ ਇਹੋ ਚਾਹਾਂਗਾ ਇਸ ਤੋਂ ਇਲਾਵਾ ਜੋ ਇੱਥੇ ਵਿਸ਼ੇਸ਼ ਜਿਹੜਾ ਪੰਜਾਬ ਨਾਲ ਜੁੜਿਆ ਹੋਇਆ ਮੁੱਦਾ ਹੈ ਅਸੀਂ ਦੇਖਿਆ ਕਿ ਵੀਰ ਬਾਲ ਦਿਵਸ ਚਾਚਾ ਨਹਿਰੂ ਸਾਨੂੰ ਯਾਦ ਹੈ ਜੋਤੀ ਜੀ ਅਭੀ ਉਹਨੇ ਗੱਲ ਕਰ ਰਹੇ ਸਾਂ ਅਸੀਂ 14 ਨਵੰਬਰ ਵਾਲ ਦੇ ਦਿਨ ਸਾਨੂੰ ਜੇਲ੍ਹ ਚ ਕੀਤਾ ਸੀ ਉਸ ਦਿਨ ਬਾਲਦੀਵਸ ਸੀਗਾ ਮਦੋਂ ਇਹ ਬੱਚੇ ਹੁੰਦੇ ਸੀ ਬਿਲਕੁਲ 9ਵੀਂ ਕਲਾਸ ਦੇ 10ਵੀਂ ਕਲਾਸ ਦੇ ਲੇਕਿਨ ਸਾਡੇ ਗੁਰੂ ਗੋਬਿੰਦ ਸਿੰਘ ਜੀ 10ਵੇਂ ਪਾਸ਼ਾ ਦੇ ਚਾਰੋਂ ਜਿਹੜੇ ਬਾਲ ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣਾ ਬਲੀਦਾਨ ਦਿੱਤਾ ਉਹਨਾਂ ਦਾ ਕਿਤੇ ਨਾਂ ਨਹੀਂ ਸੀ ਆਂਦਾ ਔਰ ਅਸੀਂ ਵੀਰ ਬਾਲ ਦਿਵਸ ਦੀ 26 ਦਸੰਬਰ ਦੀ ਛੁੱਟੀ ਕਰਕੇ ਔਰ ਔਰੰਗਜੇਬ ਰੋਡ ਨੂੰ ਬਦਲ ਕੇ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਰੱਖ ਕੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਇਤਿਹਾਸ ਸਾਡੀ ਸੱਭਿਆਤਾ ਸਾਡੀ ਸੰਸਕ੍ਰਿਤੀ ਜ਼ਿੰਦਾ ਹੈ ਤੇ ਅਸੀਂ ਜ਼ਿੰਦਾ ਜਿੰਨਾ ਜੜੀਆਂ ਕੋਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ ਉਹ ਕੋਮਾਂ ਕਦੀ ਜਿੰਦੀਆਂ ਨਹੀਂ ਰਹਿ ਸਕਦੀਆਂ ਮੈਂ ਇਹ ਕਹਿਣਾ ਚਾਹੁੰਦਾ ਕਿ ਆਉਣੇ ਵਾਲੇ ਟਾਈਮ 'ਚ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਦਾ ਇੱਕ ਸਾਫ਼ ਗੱਲ ਹੈ ਅਗਰ ਉਹ ਚਾਹਦੇ ਆਪੀਜ਼ਮੈਂਟ ਚਾਹਦੇ ਤੇ ਇਸ ਹਿੰਦੁਸਤਾਨ 'ਚ 30% ਮੁਸਲਮਣ ਨੇ ਤੇ ਉਹ ਉੱਥੇ ਵੀ ਟੋਪੀ ਪਾ ਕੇ ਜਾ ਸਕਦੇ ਸੀ ਲੇਕਿਨ ਪ੍ਰਧਾਨ ਮੰਤਰੀ ਜੀ ਦਾ ਪਗੜੀ ਪਾ ਕੇ ਹਰ ਸਮੇਂ ਗੁਰਪੁਰ ਵਾਲੇ ਦਿਨ ਦੂਸਰੇ ਦਿਨ ਦਿਨ ਦਿਹਾੜੇ ਤੇ ਗੁਰਦੁਆਰਿਆਂ ਚ ਮੱਥਾ ਟੇਕਣਾ ਇੱਕ ਸਾਫ ਦਰਸਾਉਂਦਾ ਹੈ ਕਿ ਜਿਨਾ ਬਲਿਦਾਨੀਆਂ ਨੇ ਸਾਡੇ ਵਾਸਤੇ ਬਲਿਦਾਨ ਕੀਤੇ ਨੇ ਜਿਹੜੀ ਕਮਾਂ ਹਮੇਸ਼ਾ ਅੱਗੇ ਰਹੀਆਂ ਹਨ ਉਹਨਾਂ ਨੂੰ ਕਿਸ ਤਰ੍ਹਾਂ ਔਰ ਪੰਜਾਬ ਦੀ ਚਿੰਤਾ ਹੋਣਾ ਸਭਾ ਵੀਕ ਹੈ ਪੰਜਾਬ ਚ ਅੱਜ ਬਹੁਤ ਸਾਰੀਆਂ ਅਸੀ ਚੀਜ਼ਾਂ ਟਾਕਤਾਂ ਹਨ ਜਿਹੜੀਆਂ ਪੰਜਾਬ ਨੂੰ ਖਰਾਬ ਕਰਨੀਆਂ ਚਾਹਦੀਆਂ ਹਨ ਕਈ ਕਨੇਡਾ ਚ ਭੱਟੇ ਹੋਏ ਲੋਗਨ ਉਹਨਾਂ ਦੀ ਸਪੋਰਟ ਇਹ ਸਰਕਾਰ ਕਰ ਰਹੀ ਹੈ ਐਨਾ ਚੀਜ਼ਾਂ ਤੋਂ ਬਚਨ ਦੀ ਲੋੜ ਹੈ ਮੈਂ ਤੁਹਾਡੇ ਮਾਧਿਅਮ ਨਾਲ ਜਨਤਾ ਨੂੰ ਅਪੀਲ ਕਰਨਾ ਚਾਹਾਂਗਾ ਕਿ ਆਪਣਾ ਵੋਟ ਭਾਰਤੀ ਅੰਕਤਾ ਪਾਰਟੀ ਕਮਲ ਦੇ ਨਿਸ਼ਾਨ ਤੇ ਔਰ ਖਾਸ ਕਰਕੇ ਪਹਿਲੀ ਸਾਡੇ ਜਿਹੜੇ ਸਥਾਨੀ ਉਮੀਦਵਾਰਨ ਦਿਨੇਸ਼ ਸਿੰਘ ਬੱਬੂ ਜੀ ਉਹਨਾਂ ਦੇ ਹੱਕ ਵਿੱਚ ਪਾਓ ਦੇਸ਼ ਦਿੰਦਾ ਹੈ ਤੇ ਅਸੀਂ ਦਿੰਦਾ ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ ਪੰਜਾਬ ਨੂੰ ਵੰਡਣ ਦੀ ਲੇਕਿਨ ਜੋ ਤੱਕ ਭਾਰਤੀ ਜਨਤਾ ਪਾਰਟੀ ਦਾ ਰਾਜ ਹੋਏਗਾ ਕੋਈ ਮਾਇਦਾ ਲਾਲ ਇਸ ਟੀਨੂ ਖਤਮ ਨਹੀਂ ਕਰ ਸਕਦਾ ਲਾ ਐਂਡ ਆਰਡਰ ਸਭ ਤੋਂ ਵੱਡੀ ਚੀਜ਼ ਹੈ ਪੰਜਾਬ ਚ ਕਿਹੜਾ ਖੂਨੀ ਖੇਡ ਖੇਲਣ ਦੀ ਇੱਕ ਵਾਰ ਦੁਆਰਾ ਸ਼ੁਰੂਆਤ ਕੀਤੀ ਸੀ ਅੰਮ੍ਰਿਤਪਾਲ ਦੇ ਮਾਧਮ ਨਾਲ ਅੱਜ ਉਹ ਇਹੋ ਜਿਹੇ ਤਾਤਾ ਪਰ ਪਿੱਛੇ ਪੰਨੂ ਜਿਹੇ ਲੋਕ ਦੂਸਰੇ ਲੋਕ ਇਹ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਲੇਕਿਨ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਬੜੀ ਜ਼ਰੂਰਤ ਹੈ ਸਾਡੇ ਰਿਪਰੈਜ਼ੈਂਟੇਟਿਵ ਅਥੋਂ ਜਿੱਤ ਕੇ ਜਾਣਗੇ ਇਹ ਸਭਾਵੀ ਗੱਲ ਹੈ ਕਿ ਉੱਥੇ ਵੀ ਆਪਣੀ ਗੱਲ ਰੱਖਣਗੇ ਕਿਸਾਨ ਅੰਦੋਲਨ ਨੂੰ ਕਿਸ ਤਰ੍ਹਾਂ ਨਾਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀਗੀ ਕਿਸਾਨ ਲਈ ਅਸੀਂ ਹਮੇਸ਼ਾ ਸੋਚਿਆ ਅੱਜ ਵੀ ਦੇਸ਼ ਦੇ 60 ਕਰੋੜ ਕਿਸਾਨਾਂ ਨੂੰ ਇੱਕ ਬਟਨ ਦੇ ਮਾਧਿਅਮ ਨਾਲ ਉਹਨਾਂ ਨੂੰ ਜਿਹੜੀ ਰਾਸ਼ੀ ਹੈ ਪ੍ਰਧਾਨ ਮੰਤਰੀ ਜੀ ਉਹਨਾਂ ਦੇ ਅਕਾਊਂਟ ਵਿੱਚ ਪਾਉਂਦੇ ਹਨ ਉਲਮੇ ਲਾ ਕੇ ਬਹੁਤ ਕੁਝ ਕੀਤਾ ਹੈ ਤੇ ਬਹੁਤ ਕੁਝ ਕਰਨਾ ਬਾਕੀ ਹੈ ਪ੍ਰਧਾਨ ਮੰਤਰੀ ਜੀ ਦੇ ਨੇਤਿਤਵ ਚ ਆਰਥਿਕ ਨੀਤੀ ਵਿਦੇਸ਼ ਨੀਤੀ ਕੂਟਨੀਤੀ ਸਭ ਚੀਜ਼ਾਂ 'ਚ ਅਸੀਂ ਅੱਗੇ ਵਧੇ ਹਾਂ ਇੱਕ ਵਾਰੀ ਦੁਆਰਾ ਅਪੀਲ ਕਰਦਾ ਹੋਇਆ ਸਥਾਨੀ ਮੁੱਦੇ ਨੂੰ ਸਾਡੇ ਪ੍ਰਧਾਨ ਜੀ ਕੁਝ ਕਹਿਣਗੇ ਲੇਕਿਨ ਮੈਂ ਇਹ ਕਹਿਣਾ ਚਾਹਨਾ ਕਿ ਇੱਕ ਵਾਰੀ ਬਾਕੀ ਪਾਰਟੀਆਂ ਜਿਹੜੀਆਂ ਅਜਮਾ ਲਈਆਂ ਉਹਨਾਂ ਨੇ ਸਾਡੇ ਇਹਦੇ ਪੰਜਾਬ ਦੀ ਕੀ ਹਾਲਤ ਕੀਤੀ ਪਰ ਇਸ ਵੇਲੇ ਜ਼ਰੂਰਤ ਹੈ ਭਾਰਤੀ ਜਨਤਾ ਪਾਰਟੀ ਜਿਹੜੀ ਜਿੱਥੇ ਵੀ ਗਈ ਜਿਹੜੀ ਵੀ ਸਟੇਟ ਚ ਗਈ ਯੂਪੀ ਦਾ ਤੁਸੀਂ ਦੇਖਿਆ ਕਿਸ ਤਰ੍ਹਾਂ ਯੋਗੀ ਜੀ ਨੇ ਗੁੰਡਾ ਰਾਜ ਖਤਮ ਕੀਤਾ ਔਰ ਕੁਝ ਅਸੀਂ ਸਟੇਟਸ ਨੇ ਚਾਹੇ ਉਹ ਪੰਜਾਬ ਹੈ ਚਾਹੇ ਉਹ ਬੰਗਾਲ ਹੈ ਉਸਾ ਸੇ ਸੌ ਸਿਚੂ ਸਟੇਸ਼ਨ ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਹੈ ਭਾਰਤੀ ਜਨਤਾ ਪਾਰਟੀ ਮੈਂ ਹੱਥ ਜੋੜ ਕੇ ਇਹ ਡਿਮਾਂਡ ਕਰਨਾ ਹੈ ਕਿ ਦਿਨੇਸ਼ ਸਿੰਘ ਬੱਪੂ ਜੀ ਦੇ ਚਾਰ ਨੰਬਰ ਬਟਨ ਹੈ ਉਸ ਤੇ ਦਬਾ ਕਰਕੇ ਇਹ ਤੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਇੱਕ ਮੌਕਾ ਦੇਣ ਔਰ ਤਾਂ ਕਿ ਅਸੀਂ ਆਪਣੀ ਗੱਲ ਲੋਕ ਸਭਾ ਵਿੱਚ ਰੱਖ ਸਕੀਏ ਨੇਤਾ ਜੀ ਜਿਹੜੇ ਵਿਰੋਧੀ ਧਿਰ ਦੇ ਆਗੂ ਹਨ ਉਹਨਾਂ ਵੱਲੋਂ ਬਹੁਤ ਲਗਾਈ ਆ ਰਹੀ ਹੈ ਕਿ ਜਿਹੜਾ ਭਾਜਪਾ ਇਸ ਨੂੰ ਵੀ ਕਿ ਉਹਨਾਂ ਤਾਕਤਾਂ ਨੂੰ ਖਤਰਾ ਹੋਣਾ ਚਾਹੀਦਾ ਹੈ ਜਿਹੜੇ ਦੇਸ਼ ਵਿਰੋਧੀ ਹਨ ਮੈਂ ਤੁਹਾਡੀ ਨੌਲੇਜ ਵਾਸਤੇ ਕਹਿ ਰਿਹਾ ਕਈ ਲੋਕ ਈਡੀ ਦਾ ਈਡੀ ਤੇ ਕੁਐਸਚਨ ਪੁੱਟਾਉਂਦੇ ਹਨ ਮੈਂ ਇਹ ਪੁੱਛਣਾ ਚਾਹਨਾ ਜਦੋਂ ਈਡੀ ਕਿਸੇ ਦੇ ਘਰ ਛਾਪਾ ਮਾਰਦੀ ਹੈ ਕਿਸੇ ਘਰ 300 ਕਰੋੜ ਕਿਸੇ ਘਰ 200 ਕਰੋੜ ਕਿਉਂ ਮਿਲਦਾ ਹੈ ਇਸ ਤੋਂ ਪਹਿਲੇ ਕਾਂਗਰਸ ਦੇ ਰਾਜ ਵਿੱਚ ਈਡੀ ਸੀ ਲੇਕਿਨ 35 ਲੱਖ ਰੁਪਏ ਪਤਾ ਨਹੀਂ ਕੁੱਲ ਮਿਲਾ ਕੇ ਕਿੰਨੇ ਸਾਲਾਂ ਤੋਂ ਅਸੀਂ ਇੰਨਾ ਉੱਤੇ ਖਰਚ ਕਰਦੇ ਆ ਇਹ ਜਨਤਾ ਦਾ ਪੈਸਾ ਹੈ ਫਿਰਕਾ ਪ੍ਰਸਤੀ ਜਿੱਥੇ ਦੀ ਗੱਲ ਗੱਲ ਹੈ ਇਹ ਕਿ ਠੀਕ ਹੈ ਕਿ ਸਾਡੇ ਲੋਕਾਂ ਦਾ ਇੱਕ ਹਿੱਸਾ ਕੱਟ ਕੇ ਸਹਿਮ ਪਤਰੋਦਾ ਨੇ ਉਸ ਤੋਂ ਬਾਅਦ ਰਾਹੁਲ ਗਾਂਧੀ ਨੇ ਰਿਪੀਟ ਕੀਤਾ ਕਿ ਅਗਰ ਕੋਈ ਵਿਅਕਤੀ ਕਮਾਤਾ ਹੈ ਉਸਮੇਂ ਸੇ 50% ਸੇ ਜ਼ਿਆਦਾ ਮੁਸਲਮ ਸਮਾਜ ਕੋ ਦਿਆ ਜਾਏਗਾ ਫਿਰਕਾ ਪ੍ਰਸਤੀ ਨਹੀਂ ਹੈ ਇਹ ਗਲਤ ਤਰੀਕਾ ਹੈ ਇਸ ਦੇਸ਼ ਇਚ ਮੰਨ ਲਓ ਕਿ ਕੋਈ ਬੱਚੇ ਦੇ 100 ਨੰਬਰ ਆਉਂਦੇ ਹਨ ਤੇ ਦੂਸਰਾ 35% ਨੰਬਰ ਲੈ ਕੇ ਆਂਦਾ ਹੈ ਉਹਦੇ ਨੰਬਰ ਉਹਨੂੰ ਅੱਧੇ ਕੱਟ ਕੇ ਦੇ ਦੇ ਉਹਨੇ ਕਹਣਾ ਪੜਨ ਦੀ ਲੋੜ ਕੀ ਐ ਅੱਜ ਜਰੂਰਤ ਐ ਉਹ ਜਿਹੜੀਆਂ ਲੋਕ ਪੈਸਾ ਕਬਾਰੇ ਹਨ ਟੈਕਸ ਦੇ ਰਹੇ ਹਨ ਉਹਨਾਂ ਨੂੰ ਜਿੰਨਾ ਮਰਜ਼ੀ ਪੈਸਾ ਇਸ ਦੇਸ਼ ਤੋਂ ਨਹੀਂ ਇਹ ਕਮਿਊਨਿਸਟਾਂ ਵਾਲਾ ਰੂਲ ਲਿਆਉਣਾ ਚਾਹੁੰਦੇ ਨੇ ਇਹ ਰਾਸ਼ਾਹੀ ਲਿਆਉਣਾ ਚਾਹੁੰਦੇ ਨੇ ਉਹ ਅਸੀਂ ਭਾਰਤੀ ਜਨਤਾ ਪਾਰਟੀ ਕਦੇ ਨਹੀਂ ਹੁੰਦੇ ਇਸ ਤੋਂ ਇਲਾਵਾ ਕਿਸਾਨਾਂ ਦਾ ਜਿਹੜਾ ਮੁੱਦਾ ਹੈ ਵੱਡਾ ਮੁੱਦਾ ਬਣਿਆ ਹੋਇਆ ਹੈ ਦੇਖੀ ਤੁਹਾਨੂੰ ਮਰਜ਼ੀ ਨਹੀਂ ਕਿ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਤੋਂ ਪਹਿਲਾਂ ਕਿਸਾਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ ਦੇਖੀ ਕਿਸਾਨਾਂ ਦਾ ਕਿਸਾਨਾਂ ਦਾ ਮੁੱਦਾ ਕੋਈ ਮੁੱਦਾ ਨਹੀਂ ਇਸ ਕੇਵਲ ਸਾਡੇ ਪੰਜਾਬ ਦੇ ਚੰਦ ਲੋਕਾਂ ਨੂੰ ਹੀ ਤਕਲੀਫ ਹੈ ਅੱਜ ਮੰਡੀਆਂ ਦੇਖੋ ਜਾ ਕੇ ਪੂਰਾ ਕਣਕ ਦੀਆਂ ਬੋਰੀਆਂ ਪੂਰੀਆਂ ਲੱਗੀਆਂ ਗਈਆਂ ਉਹ ਕਿਹੜੇ ਕਿਸਾਨ ਨੇ ਜਿਹੜੇ ਜਾ ਕੇ ਉੱਥੇ ਜਾ ਕੇ ਬੈਠ ਜਾਂਦੇ ਨੇ ਪੂਰਾ ਹਿੰਦੁਸਤਾਨ ਹੈ ਹਰਿਆਣਾ ਵੀ ਹੈ ਉੱਤਰ ਪ੍ਰਦੇਸ਼ ਵੀ ਹੈ ਰਾਜਸਥਾਨ ਵੀ ਹੈ ਬੜੀਆਂ ਅਸੀਂ ਸਟੇਟਾਂ ਜਿੱਥੇ ਸਾਰਾ ਇਹ ਪੈਦਾ ਹੁੰਦਾ ਹੈ ਕਿ ਇਹ ਕੁਝ ਲੋਕਾਂ ਨੂੰ ਤਕਲੀਫ ਕਿਉਂ ਆ ਜਿਹੜੇ ਉੱਥੇ ਜਾ ਕੇ ਬਾਰਡਰਾਂ ਤੇ ਬੰਦੇ ਨੇ ਨਾਲ ਉਹਦੇ ਨਾਲ ਜੇਸੀਬੀਆਂ ਬਣਾ ਕੇ ਦੂਸਰੇ ਤਰੀਕੇ ਨਾਲ ਆਪਣਾ ਪੂਰਾ ਲਸ਼ਕਰ ਲੈ ਕੇ ਕੋਈ ਯੁੱਧ ਲੜਨ ਚੱਲੇ ਨੇ ਜਿਹੜਾ ਆਪਣੀ ਮੰਗ ਕਹਿੰਦਾ ਹੈ ਪਰ ਕਿਸਾਨਾਂ ਦਾ ਕਹਿਣਾ ਕਿ ਉਹ ਆਪਣੀ ਰਾਜਸਤਾਨੀ ਦੀ ਦਿੱਲੀ ਆਪਣੇ ਵਿੱਚ ਦੀ ਰਾਜ ਕਰਨੀ ਹੈ ਉੱਧਰ ਨੂੰ ਫੂਟਸਾ ਦੇਣਾ ਆਪਣੀਆਂ ਮੰਗਾਂ ਵਾਸਤੇ ਤੇ ਉਹ ਦੁਸ਼ਮਣਾਂ ਨੂੰ ਵਤੀਰਾ ਅਪਰਾਚਾਰ ਕੀਤਾ ਗਿਆ ਪਹਿਲੇ 26 ਜਨਵਰੀ ਨੂੰ ਇੱਕ ਤੰਡਵ ਰਚਿਆ ਗਿਆ ਸੀ ਉਹ ਸੋਚਦੇ ਸਨ ਪ੍ਰਧਾਨ ਮੰਤਰੀ ਜੀ ਨੇ ਬੜੀ ਸਬਰ ਨਾਲ ਕੰਮ ਕੀਤਾ ਉਹ ਚਾਹੁੰਦੇ ਸਨ ਕਿ ਅਤੇ Hindu ਸਿੱਖ Hindu Muslim ਸਾਰਾ ਇਹ ਤੰਡਵ ਰਚਿਆ ਜਾਏ ਇਹਨੂੰ ਨਹੀਂ ਕੀਤਾ ਇਹਨਾਂ ਦੇ ਇਰਾਦੇ ਕਦੀ ਸਫਲ ਨਹੀਂ ਹੋਣਗੇ ਜਿਹੜੇ ਆਪਣੇ ਆਪ ਨੂੰ ਝੂਠਾ ਕਿਸਾਨ ਕਹਿੰਦੇ ਹਨ ਉਹ ਕਿਸਾਨ ਨਹੀਂ ਉਹ ਕਿਸਾਨਾਂ ਦੇ ਦੁਸ਼ਮਣ ਹੈ ਸਿਰਫ ਸੌਰੀ ਇਹ ਹੈ ਕਿ ਕਿਉਂਕਿ ਜਿਹੜਾ ਕਿਸਾਨਾਂ ਦਾ ਵਿਰੋਧ ਚੱਲ ਰਿਹਾ ਲੋਕ ਸਭਾ ਹਲਕਾ ਪੂਰੇ ਪੰਜਾਬ ਵਿੱਚ ਬਹੁਤ ਬਹੁਤ ਉਮੀਦਵਾਦਾਂ ਦਾ ਜਰੂਰ ਹੋ ਰਿਹਾ ਕਿ 83 ਸਮੇਂ ਕਰਨ ਦੇ ਵਿੱਚ ਵਕੀਫ ਹੋਵੇ ਦੇਖਿਏ ਜਿੱਥੇ ਤੱਕ ਪਹਿਲੇ ਵੀ ਚੋਣਾਂ ਹੋਈਆਂ ਪੂਰੇ ਸਟੇਟ ਸਟੇਟਸ ਦੀਆਂ ਚੋਣ ਜੇ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੋਈਆਂ ਪਹਿਲੇ ਵੀ ਕਿਸਾਨ ਕਦੋਂ ਬੈਠੇ ਜਦੋਂ ਭਾਰਤੀ ਜਨਤਾ ਪਾਰਟੀ ਜਦੋਂ ਇਲੈਕਸ਼ਨ ਹੋਏ ਕਿੱਥੇ ਗਏ ਸਾਰੇ ਉਹ ਕਿੱਥੇ ਟਕੇਤ ਅੱਜੋ ਕੋਈ ਦਿਖਾਈ ਕਿਉਂ ਨਹੀਂ ਦਿੰਦੇ ਅੱਜ ਵੀ ਸਾਫ਼ ਕਹਿੰਦਾ ਹੈ ਉਹ ਪੰਨੂ ਉਥੋਂ ਵੀਡੀਓ ਆਪਣੀ ਬਣਾਉਂਦਾ ਹੈ ਇਹ ਜਿਹੜੀ ਮਾਨ ਸਰਕਾਰ ਕੇਜਰੀਵਾਲ ਨਾਲ ਸਾਡਾ ਸੌਦਾ ਹੋਇਆਦਾ ਹੈ ਇਹ ਐਸ 4 ਜੂਨ ਤੋਂ ਬਾਅਦ ਜੋ ਭਾਰਤੀ ਜਨਤਾ ਪਾਰਟੀ ਪੂਰੀ ਬਹੁਮਤ ਸਰਕਾਰ ਨਹੀਂ ਇਹ ਜਿਹੜੇ ਝੂਠੇ ਕਿਸਾਨ ਕਿਤੇ ਨਹੀਂ ਜਲਬਣੇ ਸਮੀਕਰਨਾਂ ਦੀ ਗੱਲ ਕੀਤੀ ਸੀ ਸਮੀਕਰਨ ਮੈਂ ਇਹ ਕਹਿਣ ਲੱਗਾ ਕਿ ਭਾਰਤੀ ਜਨਤਾ ਪਾਰਟੀ ਨੇ ਪਹਿਲੀ ਬਾਰ ਕੋਈ ਸਰਕਾਰ ਦੇਸ਼ ਚ ਆਈ ਹੈ ਜਿਹਦੀ ਐਂਟੀ ਇਨਕੰਮਪੈਂਸੀ ਨਹੀਂ ਹੈ ਹਮੇਸ਼ਾ ਸਰਕਾਰਾਂ ਦੀ ਐਂਟੀ ਇਨਕੰਮਪੈਂਸੀ ਹੁੰਦੀ ਹੈ ਅੱਲੀ ਵਾਰੇ ਅਸੀਂ ਅਸੀਂ ਉਹ ਪਾਰਟੀਆਂ ਜਿਹੜੀ 2 ਤੋਂ 1984 ਸਾਡੀਆਂ 2 ਸੀਟਾਂ ਸਨ ਅਸੀਂ ਹਮੇਸ਼ਾ ਵੱਧੇਗੇ ਅਸੀਂ ਉਸ ਤੋਂ ਬਾਅਦ 287 ਤੇ 307 ਇਸ ਵਾਰੀ 400 ਪਾਰ ਪ੍ਰਧਾਨ ਮੰਤਰੀ ਜੀ ਨੇ ਜਿਹੜੀ ਕੈਲਕੂਲੇਸ਼ਨ ਕੀਤੀ ਦੀ ਹੈ ਉਹ 4 ਜੂਨ ਨੂੰ ਉਹ ਹੋਏਗਾ ਕਿ ਅਸੀਂ ਇਹ ਜਿਹੜੇ ਜਾਤੀਵਾਦੀ ਆਪਣੇ ਪਰਿਵਾਰਵਾਦੀ ਸੰਗਠਨ ਨੇ ਜਿਹੜੇ ਆਪਣੇ ਪੁੱਤਰਾਂ ਨੂੰ ਅੱਗੇ ਵਧਾਉਣ ਵਾਸਤੇ ਲੱਗੇ ਨੇ ਜਿਨ੍ਹਾਂ ਨੂੰ ਕੋਈ ਮੁੱਦਾ ਨਹੀਂ ਹੈ ਉਹ ਆਪਣੇ ਆਪ ਖਤਮ ਹੋ ਜਾਣਗੇ ਇਹ ਲਾਸਟ ਇਲੈਕਸ਼ਨ ਜਿਹਦੇ ਚ ਪਰਿਵਾਰਵਾਦੀ ਜਿਹੜੀ ਆ ਤਾਕਤਾਂ ਉਹਨਾਂ ਨੂੰ ਖਤਮ ਕਰਨ ਦੀ ਲੋੜ ਤਾਂ ਇਹ ਆਉਣ ਵਾਲਾ ਸਮੇਂ ਦੱਸੇਗਾ